ਨਾ ਨਾ
ਤੁਸੀਂ ਕੀ ਸਮਝਦੇ, ਸਾਨੂੰ ਸਮਝ ਨਹੀਂ ਆ ਰਹੀ ਸਰ।
ਨਹੀਂ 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 ਨਹੀਂ।
ਡਾਕਟਰ ਚਲੀ ਗਈ ਆ, ਤੂੰ ਫੋਨ ਕੀਤਾ ਉਹਨੂੰ ਕਿ ਰੁਕ ਜਾ, ਗੱਲ ਕਰਕੇ ਜਾ।
ਜਿਹੜੇ ਜਿਹੜੇ ਉਸ ਟਾਈਮ ਦੇ
ਕੀਤਾ ਫੋਨ?
ਇਹ ਇਹਨਾਂ ਨੇ ਫੋਰਟਿਸ ਵਾਲਿਆਂ ਨੇ ਡਰਾਮਾ ਲਾਇਆ, ਜਿੱਥੇ ਸਾਡਾ ਭਰਾ ਵਰਿੰਦਰ ਘੁੰਮਣ ਦੀ ਡੈਥ ਹੋਈ ਆ, ਇਹਨਾਂ ਦੀ ਡੈਥ ਹੋਈ, ਇਹਨਾਂ ਕੋਲ ਅਸੀਂ ਰਿਕਾਰਡਿੰਗ ਮੰਗ ਰਹੇ ਆ। ਇਹ ਇਹਨਾਂ ਕੋਲ ਰਿਕਾਰਡਿੰਗ ਮੰਗ ਰਹੇ ਆ। ਜਿਹੜੇ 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 ਉਸ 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 ਟਾਈਮ ਤੇ ਜਿਹੜੇ ਡਾਕਟਰ ਸੀਗੇ, ਉਹ ਸਾਰੇ ਚਲੇ ਗਏ ਆ। ਉਹ ਸਾਰੇ। ਨਹੀਂ ਨਹੀਂ ਨਹੀਂ, ਚੀਮਾ ਸਾਹਿਬ, ਰੁਕੋ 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 ਰੁਕੋ। ਅਸੀਂ ਇਹਨਾਂ ਕੋਲ ਵੀਡੀਓ ਮੰਗ ਰਹੇ ਆ, ਸਾਨੂੰ ਵੀਡੀਓ ਨਹੀਂ ਦੇ ਰਹੇ ਆ ਵੀ ਐਕਚੁਅਲੀ ਦੇ ਵਿੱਚ ਉਸ ਓਟੀ ਦੇ ਵਿੱਚ ਹੋਇਆ ਕੀ ਆ, ਉਹ ਉਸ ਓਟੀ ਦੇ ਵਿੱਚ ਹੋਇਆ ਕੀ ਆ। ਡਾਕਟਰਾਂ ਕੋਲ ਅਸੀਂ ਵੀਡੀਓ ਮੰਗ ਰਹੇ, ਸਾਨੂੰ ਵੀਡੀਓ ਨਹੀਂ ਦੇ ਰਹੇ ਆ। ਜਿਹੜੇ ਜਿਹੜੇ ਉਸ ਟਾਈਮ ਤੇ ਡਾਕਟਰ ਸੀ, ਸਾਰੇ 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 ਸ਼ਿਫਟ ਕਰਕੇ ਚਲੇ ਗਏ ਆ। ਇਹਨਾਂ ਕੋਲ ਅਸੀਂ ਉਸ ਟਾਈਮ ਦੀ ਸਿਰਫ ਸੀਸੀਟੀਵੀ ਕੈਮਰੇ ਦੀ ਰਿਕਾਰਡਿੰਗ ਮੰਗ ਰਹੇ ਆ ਵੀ ਐਕਚੁਅਲੀ ਚ ਹੋਇਆ ਕੀ। ਸਾਹਮਣੇ ਇਹਨਾਂ ਦਾ ਓਟੀ ਆ। ਚਲੋ ਓਟੀ ਦੇ ਚ ਓਟੀ ਦੇ ਚ ਕੈਮਰਾ ਨਹੀਂ ਹੋਏਗਾ, ਓਟੀ ਦੇ ਚ ਕੈਮਰਾ ਨਹੀਂ ਹੋਏਗਾ। ਇਹ ਫੋਰਟਿਸ ਅੰਮ੍ਰਿਤਸਰ ਦੀ ਗੱਲ ਆ, ਜਿੱਥੇ ਸਾਡੇ ਵੱਡੇ ਭਰਾ ਵਰਿੰਦਰ ਘੁੰਮਣ ਸਿੰਘ ਅਹ ਘੁੰਮਣ ਜੀ ਦੀ ਡੈਥ ਹੋ ਗਈ ਹੈ। ਹੁਣ ਡੈਥ ਦਾ ਜਿਹੜਾ ਸਾਨੂੰ ਲੱਗ ਰਿਹਾ, ਸਾਨੂੰ ਸ਼ੱਕ ਹੋ ਰਿਹਾ ਵਾ ਕਿ ਇਹਨਾਂ ਕੋਲ ਗਲਤੀ ਦੇ ਨਾਲ ਕੁਝ ਕੁਝ ਡੋਜ਼ ਜਾਂ ਕੁਝ ਨਾ ਕੁਝ ਗਲਤੀ ਹੋਈ ਆ, ਕਿਉਂਕਿ ਕਿਉਂਕਿ ਉਹਨਾਂ ਦੀ ਬੋਡੀ ਜਿਹੜੀ ਉਹ ਨੀਲੀ ਪੈ ਚੁੱਕੀ ਹੋਈ ਆ। ਇਹ ਚੀਜ਼ ਲੋਕਾਂ ਦੀਆਂ, ਮਤਲਬ ਆ ਡਾਕਟਰ ਸਾਹਿਬ ਹੁਣ ਮੌਕੇ ਦੇ ਨੇ, ਇਹਨਾਂ ਕੋਲ ਅਸੀਂ ਮੰਗ ਰਹੇ ਆ ਵੀਡੀਓ। ਵੀਡੀਓ ਕਿੱਧਰ? ਵੀਡੀਓ ਕਿੱਥੇ ਸਰ? ਸਰਵਰ ਰੂਮ ਕਹਾਂ ਹੈ? हैं आप ਇਹਨਾਂ को ਵੀਡੀਓ ਵੀਡੀਓ ਮੰਗੇ।
ਹੈ ਹੀ ਨਹੀਂ, ਇਹਨੂੰ ਕੀ ਕਹਿਣਾ।
सर, आप अपना नाम अपना नाम डॉक्टर, अपना अपना की पूरा नाम है डॉक्टर?
मैं डॉक्टर शिवम हूँ।
आप सर, आप शिवम जी, आपकी ड्यूटी कब से कब शुरू हुई है?
मेरी छह बजे से ड्यूटी।
है ना? आप वहां पे जो जब ये इवेंट या इंसिडेंस हो गया, तब आप वहां पे आप थे या नहीं? तब आप वहां पे थे या नहीं?
ਹੈ ਹੀ ਨਹੀਂ ਉੱਥੇ, ਤੂੰ ਤਾਂ ਕਹਿੰਦਾ ਮੈਂ ਖੜਾ ਇੱਥੇ।
ਫੋਰਟਿਸ ਹਸਪੀਟਲ ਕਿੱਧਰ ਗਏ ਹੋ ਭਾਈ? ਔਰ ਰਿਕਾਰਡਿੰਗ ਰੂਮ ਕਿੱਧਰ ਗਿਆ? ਫੋਰਟਿਸ ਹਸਪੀਟਲ ਅੰਮ੍ਰਿਤਸਰ। ਇਹਨਾਂ ਕੋਲ ਅਸੀਂ ਬੜੀ ਮਿੰਨਤਾਂ ਦੇ ਨਾਲ, ਬੜੇ ਪਿਆਰ ਦੇ ਨਾਲ ਅਸੀਂ ਅਸੀਂ ਇਹਨਾਂ ਨੂੰ ਕਹਿ ਰਹੇ ਹਾਂ, ਸਾਨੂੰ ਉਸ- ਉਸ ਟਾਈਮ ਦੀ ਸੀਸੀਟੀਵੀ ਕੈਮਰੇ ਦੀ ਰਿਕਾਰਡਿੰਗ ਦੇ ਦਿਓ। ਕਿੱਧਰ? ਨੀਚੇ ਨੀਚੇ ਕਿੱਧਰ?
ਜ਼ਿਆਦਾ ਮਾਰੀ ਜਾਂਦੇ ਨੇ। ਦਫ਼ਤਰੇ ਨਾਲ ਗਏ ਆ, ਦਫ਼ਤਰੇ
ਹੂੰ ਜਿੱਥੇ ਇਹਨਾਂ ਦੀ ਸੀਸੀਟੀਵੀ ਰਿਕਾਰਡਿੰਗ ਮਿਲੇਗੀ। ਔਰ ਉਸ ਸਾਡੇ ਭਰਾ ਦੀ ਬੋਡੀ ਪੂਰੀ ਨੀਲੀ ਹੋ ਚੁੱਕੀ ਹੈ ਔਰ ਬਿਨਾ ਫੈਮਿਲੀ ਦੇ ਕੰਫਰਮੇਸ਼ਨ ਤੋਂ ਇਹਨਾਂ ਨੇ ਉਸ ਦੀ ਬੋਡੀ ਵੀ ਪੈਕ ਕਰ ਦਿੱਤੀ। ਇਹ ਫੋਰਟਿਸ ਹਸਪੀਟਲ ਅੰਮ੍ਰਿਤਸਰ। ਇਹਨਾਂ ਨੂੰ ਸਾਨੂੰ ਤਿੰਨ ਤਿੰਨ ਘੰਟੇ ਹੋ ਗਏ ਇਹਨਾਂ ਨੂੰ ਬੜੇ ਪਿਆਰ ਮਿੰਨਤਾਂ ਦੇ ਨਾਲ ਅਸੀਂ ਕਰਦੇ ਪਏ, ਅਸੀਂ ਕੋਈ ਐਕਸ਼ਨ ਨਹੀਂ ਲੈਣਾ ਚਾਹੁੰਦੇ ਸੀ।
ਹੈਲੋ।
ਠੀਕ ਹੈ, ਠੀਕ ਹੈ।
ਹੈਲੋ।
ਨਹੀਂ ਨਹੀਂ, ਠੀਕ ਹੈ।
ਨਹੀਂ ਹੋਣਾ।
ਹਾਂਜੀ ਹਾਂਜੀ।
ਆ ਫੜੇ ਨੂੰ।
ਦੋ ਮਿੰਟ ਰੁਕੋ, ਮੈਂ ਨਾ ਦਫ਼ਤਰ ਆ, ਥੋੜਾ ਕੰਮ ਜ਼ਰੂਰੀ, ਮੈਂ ਦਸ ਮਿੰਟ ਬਾਅਦ ਫੋਨ ਕਰਦਾ ਤੁਹਾਨੂੰ ਇਸੇ ਨੰਬਰ ਤੇ।
ਲੱਭ ਰਹੇ ਹੋ ਸਰ?
ਜਿਹੜਾ ਆਈਸੀਯੂ ਦਾ ਉਹ ਵਾਲਾ ਨਾ ਭਾਜੀ, ਉਹ ਕੁਛ ਦੇ
ਕਿਹੜਾ ਆਈਸੀਯੂ ਵਾਲਾ ਕਿਹੜਾ?
ਟਾਈਮ ਕਿੰਨੇ ਕੁ ਵਜੇ ਸ਼ਿਫਟ ਕੀਤਾ ਭਾਜੀ?
ਸਰ, ਇਹ ਤੁਹਾਨੂੰ ਪਤਾ ਹੋਏਗਾ।
ਆਪਣਾ ਸਾਹਿਬ, ਇਹ ਕਿੰਨੇ ਵਜੇ ਸ਼ਿਫਟ ਕੀਤਾ ਓਟੀ 'ਚ? ਹਾਂਜੀ।
ਟਾਈਮ ਹੁਣ
ਹਾਂ ਹਾਂ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ
ਹੋ ਗਿਆ, ਡਿਸਕਲੋਜ਼ ਕਰ ਕਰ ਚੁੱਕੇ ਹਾਂ।
ਠੀਕ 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 ਹੈ। ਇਹ ਸਰ ਆਪਣਾ ਆ ਹੈਗਾ ਜਿਹੜਾ ਆਪਣਾ ਓਟੀ ਰਿਕਵਰੀ ਅੰਦਰ ਖੜਿਆ ਹੋਣਾ ਉਹਨਾਂ, ਮਤਲਬ ਰਿਕਵਰੀ ਸਾਹਮਣੇ ਅੱਠ ਨੰਬਰ ਬੈੱਡ ਤੇ ਸੀ ਨਾ ਜੀ।
ਹੂੰ ਇਹਦਾ ਜ਼ੂਮ ਜ਼ੂਮ ਨਹੀਂ ਹੋ ਸਕਦਾ?
ਅੱਠ ਨੰਬਰ ਬੈੱਡ ਹੀ ਨਾ ਉਹਦਾ। ਜ਼ੂਮ ਹੋਊਗਾ ਥੋੜਾ ਜਿਹਾ।
ਕੋਈ ਨਹੀਂ, ਮੈਂ ਪਹਿਲਾਂ ਆਪਾਂ ਨੂੰ ਉੱਥੇ ਜਾਣ ਦੇ ਜਿਹੜੇ ਟਾਈਮ ਤੇ ਹੀ ਨਾ ਪਤਾ ਕਰ।
ਹਾਂ, ਮੈਂ ਦੇਖ ਕੇ ਆਇਆ ਉੱਥੇ ਸਰ। ਆ ਮੈਡਮ ਇੱਥੇ ਖੜੇ ਆ, ਡਾਕਟਰ ਕਿਹੜੇ, ਪ੍ਰ- ਪ੍ਰਿਤਿਕਾ ਮੈਡਮ, ਪ੍ਰਤਿਕਾ ਮੈਡਮ।
ਪ੍ਰਤੀਕ ਇਹ ਹੁੰਦੀ ਆ
ਹੂੰ ਨਹੀਂ ਨਹੀਂ, ਉਹ ਤਾਂ ਚਲੇ ਗਏ ਆ।
ਟਾਈਮ ਟਾਈਮ ਕੀ ਹੈ? ਇਹ ਤੇ ਹੁਣ ਦੀ ਹੋਣੀ ਨਾ। ਨਹੀਂ ਨਹੀਂ,
ਭਾਜੀ ਕੋਈ ਤਕਰੀਬਨ ਉਹ ਨਹੀਂ, ਇੱਥੇ
ਪ੍ਰਤਿਕਾ ਮੈਡਮ ਵੀ ਚਲੇ ਗਏ।
ਪੰਜ ਕੁ ਵਜੇ ਦੀ,
ਸਾਢੇ ਸਾਢੇ ਚਾਰ ਸਾਢੇ ਚਾਰ ਵਜੇ ਤੋਂ
ਕਿੰਨੇ ਵਜੇ ਸੀ ਸਰ?
ਪੰਜ ਕੁ ਵਜੇ ਦੀ ਦੇਖੀ।
ਸਾਢੇ ਚਾਰ ਪੌਣੇ ਪੰਜ।
ਹੈਲੋ, ਹਾਂਜੀ ਬੇਟਾ।
ਅਪਰੋਕਸੀਮੇਟ ਅੱਗੇ। ਹਾਂ,
ਹਾਂ, ਮੈਂ ਕਰਦਾ ਬਾਅਦ ਚ ਤੁਹਾਨੂੰ।
ਮੁੰਡੇ ਦਾ ਉਹਦੇ ਮੈਂ।
ਹਾਂਜੀ ਹਾਂਜੀ, ਮੈਂ ਕਰਦਾ ਬੈਕ।
ਹਾਂ ਵਿੱਕੀ, ਵਾਹ, ਵਧੀਆ ਵਧੀਆ, ਤੂੰ ਸੁਣਾ। ਨਹੀਂ, ਮੈਂ ਅਜੇ ਆਫਿਸ ਹੀ ਆ, ਜਾਣਾ ਅਜੇ ਘਰ।
ਉਹ ਅੰਕਲ ਬੈਠੇ ਸੀਗੇ ਨਾ, ਅੰਕਲ ਬੈਠੇ ਪਿੱਛੇ ਕਰਿਓ।
ਹਾਂਜੀ, ਆਪਾਂ ਮਤਲਬ ਟਾਈਮ ਲਈਏ ਨਾ ਜਦੋਂ
ਇਹ ਨਾ ਥੋੜਾ ਜਿਹਾ ਅੱਜ
ਹੈਂ?
ਸ਼ਿਫਟ ਜਦੋਂ ਆਪਾਂ ਨੂੰ ਓਟੀ ਲੈ ਕੇ ਅੰਦਰ ਐਂ ਦੀ ਖੜਿਆ ਆਣਾ, ਇੱਧਰ ਘੁਮਾ ਕੇ ਐਂ ਦੀ ਖੜਿਆ ਹੋਊਗਾ, ਆਪਾਂ ਉਹ ਲਿਆਉਣਾ ਫਿਰ।
ਕੰਮ ਹੀ ਤਾਂ ਕਰਕੇ। ਹਾਂ, ਉਹ ਥੋੜਾ ਜਿਹਾ ਅੱਜ।
ਟਾਈਮ ਨਹੀਂ ਨਾ ਆਪਾਂ ਨੂੰ ਕਿੰਨਾ ਲੱਗੇਗਾ।
ਨਹੀਂ, ਅੰਕਲ ਪਹਿਲਾਂ ਥੋੜੀ ਬਹਿ ਗਏ ਨੇ ਆ ਗਏ ਉੱਥੇ।
ਇਹ ਫੁੱਲ ਵੀਡੀਓ ਆ।
ਇਹ ਵਾਰੀ ਪਲੇਬੈਕ ਲਾਇਆ ਉੱਥੇ।
ਇੰਨਾ ਹੀ ਦਿਖਦਾ ਵਿਜ਼ਨ, ਥੋੜਾ ਜਿਹਾ ਵੱਧ ਤੋਂ ਵੱਧ ਜ਼ੂਮ ਹੋ ਜਾਏਗਾ।
ਹੂੰ
ਉਹ ਦੇਖੋ।
ਬਸ ਐਂਟਰੈਂਸ ਹੀ ਹੈ।
ਹਜੇ ਤੁਹਾਡਾ ਪੇਸ਼ੈਂਟ ਆ ਗਿਆ ਸਾਹਮਣੇ ਆਣਾ ਇੱਥੇ ਤੱਕ।
ਹਾਂ,
ਇਸ ਤੋਂ ਪਹਿਲਾਂ ਸ਼ਿਫਟ ਕੀਤਾ ਉਹਨੇ ਕਮ ਸੇ ਕਮ ਸਾਢੇ ਕੁ ਤਿੰਨ ਜਾਂ ਚਾਰ ਵਜੇ ਲੱਗ ਤੱਕ।
ਇਹ ਓਟੀ ਜੋ ਕੱਢ ਕੇ ਬਾਅਦ ਚ ਜਦੋਂ ਤੁਸੀਂ ਉੱਥੇ ਉੱਥੇ ਸ਼ਿਫਟ ਕੀਤਾ ਨਾ ਕਮਰੇ ਉਹ 'ਚ, ਆਈਸੀਯੂ ਚ, ਉਦੋਂ ਸਰਜਰੀ ਹੋ ਚੁੱਕੀ ਸੀ?
ਹਾਂਜੀ। ਨਹੀਂ ਨਹੀਂ, ਹਜੇ ਸਰਜਰੀ ਨਹੀਂ, ਜਦੋਂ ਆਪਾਂ ਸਰਜਰੀ ਕਰਕੇ ਉਸ ਤੋਂ ਬਾਅਦ ਹੀ ਲਿਆਂਦਾ ਨਾ ਉਹਨਾਂ ਉੱਥੇ। ਇਹਦਾ ਜੇ ਕੋਈ ਫਾਇਦਾ ਨਹੀਂ, ਮਤਲਬ ਬਣਾ ਲਿਓ, ਕੋਈ ਨੀ, ਕੱਢ ਦੇ ਕੋਈ ਗੱਲ।
ਠੀਕ ਠੀਕ, ਮੈਂ ਕਰ।